ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਵੀ ਕੀਤੇ ਜਾ ਰਹੇ ਨੇ। ਦਰਅਸਲ ਕੱਲ ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਹ ਵੀਡੀਓ ਜਿਹੜੀ ਕਿ ਕਾਫੀ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈਗਾ ਕਿ ਇਸ ਵੀਡੀਓ ਦੇ ਵਿੱਚ ਜੋ ਮਰੀਜ਼ ਹੈ, ਉਹ ਇੱਟਾਂ ਢਾਉਣ ਵਾਲੀ ਰੇਹੜੀ ਤੇ ਆਪਣਾ ਹਸਪਤਾਲ ਦੇ ਵਿੱਚ ਡਾਕਟਰ ਨੂੰ ਚੈੱਕਅਪ ਕਰਾ ਕੇ ਬਾਹਰ ਆ ਰਿਹਾ ਸੀਗਾ। ਹਾਲਾਂਕਿ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਸਰਕਾਰੀ ਹਸਪਤਾਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ, ਪਰ ਜੋ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਸ ਨੂੰ ਦੇਖ ਕੇ ਬਹੁਤ ਸਾਰੇ ਸਵਾਲ ਜ਼ਰੂਰ ਉੱਠਦੇ ਨੇ। ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਤੇ ਆਪਣੇ ਸਵਾਲ ਜ਼ਰੂਰ ਸਾਂਝੇ ਕਰਿਓ। ਦੱਸ ਦਈਏ ਕਿ ਉਸ ਦੇ ਵਿੱਚ ਵਿਅਕਤੀ ਜੋ ਕਿ ਰੇਹੜੀ ਤੋਂ ਬਾਹਰ ਆ ਰਿਹਾ ਸੀਗਾ। ਹਾਲਾਂਕਿ ਸਰਕਾਰੀ ਹਸਪਤਾਲ ਦੇ ਵਿੱਚ ਸਟ੍ਰੈਚਰ ਵੀ ਹੁੰਦੇ ਨੇ, ਪਰ ਸਟ੍ਰੈਚਰ ਦੀ ਜਗ੍ਹਾ ਉਹ ਵਿਅਕਤੀ ਰੇਹੜੀ ਤੇ ਚੈੱਕਅਪ ਕਰਾ ਕੇ ਆ ਰਿਹਾ ਸੀਗਾ। ਕੀ ਕਾਰਨ ਸੀਗਾ, ਇਸ ਦੇ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ। ਉੱਥੇ ਹੀ ਜਦੋਂ ਐਸਐਮਓ ਦੇ ਨਾਲ ਗੱਲਬਾਤ ਕੀਤੀ ਗਈ, ਡਾਕਟਰ ਦੇ ਨਾਲ, ਉਹਨਾਂ ਦਾ ਕੀ ਕੁਝ ਕਹਿਣਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਉਂਦੇ ਹਾਂ। ਉਹਨਾਂ ਦਾ ਕਹਿਣਾ ਸੀ ਕਿ ਮੰਗਲਵਾਰ ਅਤੇ ਸ਼ੁੱਕਰਵਾਰ ਦੇ ਦਿਨ ਆਪਰੇਸ਼ਨ ਜੋ ਕਿ ਉਹ ਕਰਦੇ ਨੇ। ਇਹ ਵੀਡੀਓ ਕਿਵੇਂ ਬਣਾਈ ਗਈ, ਇਸ ਦੇ ਬਾਰੇ ਉਹਨਾਂ ਨੂੰ ਨਹੀਂ ਪਤਾ। ਤਾਂ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਮੈਂ ਚੈੱਕਅਪ ਜੋ ਕਿ ਕਰਵਾ ਲੈਣਾ, ਪਰ ਤੇ ਹਾਲਾਂਕਿ ਹਸਪਤਾਲ ਦੇ ਵਿੱਚ ਤਕਰੀਬਨ 10 ਸਟ੍ਰੈਚਰ ਮੌਜੂਦ ਨੇ, ਕੋਈ ਵੀ ਵਿਅਕਤੀ ਸਟ੍ਰੈਚਰ ਲੈ ਸਕਦਾ ਹੈ। ਇਸ ਦੇ ਪਿੱਛੇ ਸੱਚਾਈ ਕੀ ਹੈ, ਇਹ ਤਾਂ ਹਜੇ ਨਹੀਂ ਪਤਾ ਲੱਗੀ ਹੈ, ਪਰ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਹਨੂੰ ਲੈ ਕੇ ਕਾਫੀ ਸਵਾਲ ਕੀਤੇ ਜਾ ਰਹੇ ਨੇ।
ਸਾਡੇ ਕੋਲ ਹਸਪਤਾਲ, ਸਿਵਲ ਹਸਪਤਾਲ ਮੁਕਤਸਰ ਦੇ ਵਿੱਚ ਜੀ ਤਕਰੀਬਨ 10 ਵੀਲਚੇਅਰਾਂ ਮੌਜੂਦ ਨੇ, ਜਿਹੜੀਆਂ ਕਿ ਐਮਰਜੈਂਸੀ ਡਿਪਾਰਟਮੈਂਟ ਨੂੰ ਇਸ਼ੂ ਕੀਤੀਆਂ ਹੁੰਦੀਆਂ ਨੇ। ਜੇਕਰ ਕਿਸੇ ਵੀ ਮਰੀਜ਼ ਨੂੰ ਵੀਲਚੇਅਰਾਂ ਦੀ ਲੋੜ ਹੈ ਤਾਂ ਉਹ ਐਮਰਜੈਂਸੀ ਦੇ ਵਿੱਚੋਂ ਕਦੇ ਵੀ ਲੈ ਸਕਦਾ ਹੈ। ਬਾਕੀ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ ਮੰਗਲਵਾਰ ਤੇ ਸ਼ੁੱਕਰਵਾਰ ਮੇਰਾ ਆਪਰੇਸ਼ਨਾਂ ਦਾ ਦਿਨ ਹੁੰਦਾ ਹੈ, ਤਾਂ ਇਹ ਸ਼ਾਇਦ ਸ਼ੁੱਕਰਵਾਰ ਦੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਤਾਂ ਉਹਦੇ ਬਾਰੇ ਮੈਂ ਚੈੱਕ ਕਰਵਾ ਲੈਂਦਾ ਵੀ ਉਹਦੇ ਬਾਰੇ ਕੀ ਕੀ ਦਿੱਕਤ ਆਈ ਹੈ। ਬਾਕੀ ਹਾਂਜੀ।
ਚੈੱਕਅਪ ਕਰਾਇਆ ਉਹਨੇ ਪੇਸ਼ੈਂਟ ਨੇ?
ਨਹੀਂ, ਮੈਨੂੰ ਨਹੀਂ ਚੈੱਕਅਪ ਕਰਾਇਆ ਜੀ।
ਤੇ ਨਿਕਲ ਤੁਹਾਡੇ ਰੂਮ 'ਚ ਹੀ ਰਿਹਾ ਸੀਗਾ?
ਨਹੀਂ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਕਿਉਂਕਿ ਮੇਰਾ ਤਾਂ ਸ਼ੁੱਕਰਵਾਰ ਆਪਰੇਸ਼ਨਾਂ ਦਾ ਦਿਨ ਹੁੰਦਾ। ਕੱਲ੍ਹ ਮੈਂ ਤਾਂ ਸਾਰਾ ਦਿਨ ਆਪਰੇਸ਼ਨ ਕਰ ਰਿਹਾ ਸੀ ਜੀ। ਬਾਕੀ ਵੈਸੇ ਵੀ ਮੈਂ ਦੱਸਣਾ ਚਾਹੁੰਦਾ ਹੈ ਕਿ ਕਿਸੇ ਵੀ ਮਰੀਜ਼ ਨੂੰ ਅਗਰ ਵੀਲਚੇਅਰ ਦੀ ਜ਼ਰੂਰਤ ਹੈ, ਕਿਉਂਕਿ ਆਮ ਹੀ ਮਰੀਜ਼ ਵੀਲਚੇਅਰ ਲੈਂਦੇ ਨੇ, ਉਹ ਐਮਰਜੈਂਸੀ ਦੇ ਬਾਹਰ ਇੱਕ ਸਪੈਸ਼ਲ ਅਸੀਂ ਡਿਊਟੀ ਲਾਈ ਹੋਈ ਹੈ ਬੰਦੇ ਦੀ, ਉੱਥੋਂ ਕੋਈ ਵੀ ਮਰੀਜ਼ ਹੈ ਜਿਹੜਾ ਵੀਲਚੇਅਰ ਲੈ ਸਕਦਾ ਹੈ।
ਅਗਰ ਕਈ ਵਾਰ ਪੜ੍ਹਿਆ ਲਿਖਿਆ ਨਹੀਂ ਹੁੰਦਾ, ਉਹਨਾਂ ਲਈ ਵੀ ਕੋਈ ਲਿਖਿਆ ਕਿਸੇ ਤਰ੍ਹਾਂ ਲਿਖ ਕੇ ਤੇ ਰੱਖਣਾ ਚਾਹੀਦਾ?
ਹਾਂਜੀ, ਬਿਲਕੁਲ, ਅਸੀਂ ਲਿਖ ਕੇ ਲਾਇਆ ਹੋਇਆ ਹੈ, ਬਿਲਕੁਲ। ਬਾਕੀ ਵੀਲਚੇਅਰ ਸਾਹਮਣੇ ਪਈਆਂ ਹੁੰਦੀਆਂ, ਅਵੇਲੇਬਲ ਵੀ ਹੁੰਦੀਆਂ, ਤੇ ਉੱਥੋਂ ਬੰਦਾ ਲੈ ਵੀ ਸਕਦਾ ਜਾ ਕੇ ਜੀ।
ਫਿਰ ਤੁਹਾਨੂੰ ਕੀ ਲੱਗਦਾ, ਵਾਇਰਲ ਕਿਉਂ ਹੋ ਗਿਆ ਜਿਹੜਾ?
ਇਹਦੇ ਬਾਰੇ ਤਾਂ ਹੁਣ ਵਾਇਰਲ ਕਰਨ ਵਾਲੇ ਨੂੰ ਪਤਾ ਜੀ ਕਿ ਵਾਇਰਲ ਕਿਉਂ ਕੀਤੀ ਹੈ ਤੇ ਕੀ ਕਾਰਨ ਹੈ।